ਭੁਲੇਖਾ ਖਾ ਜਾਵੋਗੇ ਕਿ ਇਹ ਜਿਹੜੀ ਗੱਡੀ ਹੈ, ਇਹ ਓਰੀਜਨਲ ਜਿਹੜੀ Thar ਹੋਊਗੀ। ਤੁਸੀਂ ਦੇਖ ਸਕਦੇ ਹੋ ਬਕਾਇਦਾ ਸਟਿੱਕਰ ਲੱਗੇ ਹੋਏ ਆ, ਟਾਇਰ ਤੁਸੀਂ ਦੇਖ ਸਕਦੇ ਹੋ, ਅੰਦਰੋਂ ਵੀ ਪੂਰਾ ਸੈਟਅਪ ਜਿਹੜਾ। ਪਰ ਮੈਂ ਤੁਹਾਨੂੰ ਦੱਸ ਦਿੰਦਾ, ਇਹ ਓਰੀਜਨਲ Thar ਨਹੀਂ ਹੈ, ਇਹ ਵੀ jeep ਹੈ। ਇੱਕ ਪੁਰਾਣੀ ਆਪਾਂ ਕਹਿ ਦਈਏ ਕਬਾੜ ਨੂੰ ਇੱਕ ਨਵੀਂ ਸ਼ੇਪ ਦੇਣਾ, ਇੱਕ ਨਵੀਂ ਜ਼ਿੰਦਗੀ ਦੇਣਾ ਲੋਹੇ ਨੂੰ, ਤੇ ਕਿਤੇ ਨਾ ਕਿਤੇ ਹੱਥਾਂ ਦੇ ਵਿੱਚ ਕਹਿ ਦਈਏ, ਕਲਾ ਦੇ ਵਿੱਚ ਕਹਿ ਦਈਏ ਇੱਕ ਜਾਦੂ ਹੈ। ਤੇ ਇਹ ਤੁਸੀਂ ਗੱਡੀ ਦੇਖ ਸਕਦੇ ਹੋ, ਇਹ ਵੀ ਬਾਈ ਵੱਲੋਂ ਤਿਆਰ ਕੀਤੀ ਗਈ ਹੈ ਤੇ ਲੁੱਕ ਤੁਸੀਂ ਦੇਖ ਸਕਦੇ ਹੋ ਗੱਡੀ ਦੀ ਜਿਹੜੀ ਕਿੰਨੀ ਪਿਆਰੀ ਹੈ ਇਹਦੀ ਲੁੱਕ। ਗੱਡੀਆਂ ਦਾ ਕਹਿੰਦੇ ਇੱਕ ਸ਼ੌਂਕ ਆ ਪੰਜਾਬੀਆਂ ਦਾ ਕਿ ਗੱਡੀਆਂ ਮੋਡੀਫਾਈ ਕਰਵਾਉਣ ਦਾ। ਤੁਸੀਂ ਕਦੋਂ ਤੋਂ ਫਿਰ ਗੱਡੀਆਂ ਜਿਹੜੀਆਂ ਮੋਡੀਫਾਈ ਕਰ ਰਹੇ ਹੋ?
ਟ੍ਰੈਂਡ ਚੱਲੀ ਜਾਂਦਾ, ਜਿਵੇਂ ਜਿਵੇਂ ਲੋਕੀ ਕਹਿੰਦੇ ਡਿਮਾਂਡ ਕਰਦੇ, ਉਵੇਂ ਉਵੇਂ ਆਪਾਂ ਮੋਡੀਫਾਈ ਕਰੀ ਜਾਂਦੇ ਹਾਂ। ਸਾਰਿਆਂ ਤੋਂ ਪਹਿਲਾਂ ਮੈਂ ਆਪਦੀ ਆਹ jeep ਤਿਆਰ ਕੀਤੀ ਸੀਗੀ, ਇਹਨੂੰ Thar ਦੀ ਲੁੱਕ ਦਿੱਤੀ ਆ ਅਤੇ ਇਹਦੇ ਵਿੱਚ ਹੋਰ ਵੀ ਬਹੁਤ ਸਾਰੀਆਂ ਮੋਡੀਫਿਕੇਸ਼ਨ ਕੀਤੀਆਂ ਵਾ। ਜਿਹੜੀ ਓਰੀਜਨਲ Thar ਉਹ ਥੋੜ੍ਹੀ ਕੋਸਟਲੀ ਪੈਂਦੀ ਆ, ਇਸ ਕਰਕੇ ਆਪਾਂ ਜਿਹੜੀ MM 550 ਹੁੰਦੀ ਆ ਉਹਨੂੰ ਮੋਡੀਫਿਕੇਸ਼ਨ ਕਰ ਦਈਦੀ ਆ ਸਾਰੀ, ਜਿਵੇਂ ਓਰੀਜਨਲ ਟਾਈਪ ਹੁੰਦੀ ਉਵੇਂ ਬਣਾ ਦਈਦੀ ਆ। ਇਹਦਾ ਜਿਹੜਾ ਸਸਪੈਂਸ਼ਨ ਹੁੰਦਾ ਵਾ ਉਹ ਵੀ ਸੇਮ Thar ਓਰੀਜਨਲ ਟਾਈਪ ਹੁੰਦਾ ਵਾ, ਇੰਜਣ ਵੀ ਸੇਮ ਹੁੰਦਾ ਵਾ। ਇਸੇ ਕਰਕੇ ਵੀ ਜਿਹੜਾ ਇਹਦਾ ਹਾਰਡ ਟੋਪ ਆ ਉਹ ਵੀ ਸੇਮ ਕਰ ਦਈਦਾ ਆਪਾਂ, ਜਿਵੇਂ ਓਰੀਜਨਲ 'ਚ ਆਉਂਦਾ ਸੀਗਾ ਜੀ।
ਵੱਖਰਾ ਕੋਈ ਡਿਜ਼ਾਈਨ ਬਣਦਾ ਜਾਂ ਆਪਦੇ ਮਾਈਂਡ ਦੇ ਵਿੱਚ ਹੀ ਤੁਹਾਡੇ ਇਹ ਚੀਜ਼ ਆਉਂਦੀ ਹੈ ਵੀ ਇਹਨੂੰ ਆਪਾਂ ਇਹ ਐਂਗਲ ਦੇ ਕੇ ਇਸ ਤਰੀਕੇ ਨਾਲ ਕੰਮ ਹੋ ਸਕਦਾ?
ਇਹਦਾ ਹੀ ਮੇਰੀ ਆਪਦੀ ਖੁਆਇਸ਼ ਸੀਗੀ ਵੀ ਮੈਂ ਇਹਨੂੰ ਟਾਇਰ ਵੱਡੇ ਪਾਉਣੇ ਆ ਅਤੇ Thar ਦੀ ਲੁੱਕ ਦੇਣੀ ਆ, ਅਤੇ ਇੱਕ ਮੇਰਾ ਫੇਵਰੇਟ ਕਲਰ ਬਲੈਕ ਆ, ਤਾਂ ਇਹਨੂੰ ਬਲੈਕ ਕਲਰ ਕਰਤਾ ਜੀ ਆਪਾਂ। ਅਤੇ ਕਸਟਮਰ ਜਿਹੜੀ ਹਿਸਾਬ ਦੀ ਪਿੱਕ ਦਿਖਾਉਂਦਾ ਬਾਈ, ਉਸ ਹਿਸਾਬ ਨਾਲ ਆਪਾਂ ਪਹਿਲਾਂ ਬੋਡੀ ਡਿਜ਼ਾਇਨ ਕਰ ਲਈਦੀ ਆ, ਫਿਰ ਜਿਹੜਾ ਜਿਵੇਂ ਜਿਸ ਤਰ੍ਹਾਂ ਦੇ ਅਲਾਏ ਚਾਹੀਦੇ ਆ, ਸੀਟ ਚਾਹੀਦੀਆਂ, ਇੰਜਨ ਚਾਹੀਦਾ, ਉਸ ਤਰ੍ਹਾਂ ਦੀ ਆਪਾਂ ਰਿਕੁਆਇਰਮੈਂਟ ਪੂਰੀ ਕਰ ਦਈਦੀ ਹੈ।
ਕਹਿੰਦੇ ਨੇ Punjab ਪੰਜਾਬੀਆਂ ਦੀ ਧਰਤੀ ਹੈ ਤੇ ਜਦੋਂ ਪੰਜਾਬੀਆਂ ਦਾ ਜ਼ਿਕਰ ਆਉਂਦਾ ਤੇ ਪੰਜਾਬੀਆਂ ਦੇ ਫਿਰ ਖਾਣਿਆਂ ਦੀ ਗੱਲ ਵੀ ਆਉਂਦੀ ਹੈ ਤੇ ਪੰਜਾਬੀਆਂ ਦੇ ਸ਼ੌਂਕ ਦੀ ਗੱਲ ਵੀ ਆਉਂਦੀ ਹੈ, ਤੇ ਕਹਿੰਦੇ ਪੰਜਾਬੀਆਂ ਦੇ ਜਿਹੜੇ ਸ਼ੌਂਕ ਆ ਉਹ ਵੱਖਰੀ ਹੈ। ਸਤਿ ਸ਼੍ਰੀ ਅਕਾਲ, The City Headlines ਦੇਖ ਰਹੇ ਹੋ ਤੁਸੀਂ, ਮੈਂ ਤੁਹਾਡਾ ਦੋਸਤ ਗਗਨ ਸਮਾ। ਦੋਸਤੋ, ਅੱਜ ਜਗਰਾਉਂ ਸ਼ਹਿਰ ਦੇ ਵਿੱਚ ਪਿੰਡ ਤਲਵੰਡੀ ਮੱਲੀਆਂ ਦੇ ਵਿੱਚ ਖੜ੍ਹੇ ਹਾਂ। ਜਿੱਦਾਂ ਕਿ ਮੈਂ ਗੱਲ ਕਰ ਰਿਹਾ ਪੰਜਾਬੀਆਂ ਦੇ ਸ਼ੌਂਕ ਦੀ, ਤਾਂ ਪੰਜਾਬੀਆਂ ਦੇ ਸ਼ੌਂਕ ਕੀ ਹੁੰਦੇ ਨੇ ਕਿ ਇੱਕ ਜਿਹੜਾ ਬੜਾ ਅੱਜ ਕੱਲ੍ਹ ਚੱਲਿਆ ਹੋਇਆ ਕਿ ਗੱਡੀਆਂ ਨੂੰ ਮੋਡੀਫਾਈ ਕਰਵਾਉਣ ਦਾ, ਤੇ ਅੱਜ ਅਸੀਂ ਪਹੁੰਚੇ ਹਾਂ ਤਲਵੰਡੀ ਮੱਲੀਆਂ ਦੇ ਵਿੱਚ, ਜਿਹੜਾ ਕਿ ਜਗਰਾਉਂ ਦੇ ਬਿਲਕੁਲ ਨਜ਼ਦੀਕ ਹੈ, ਤੇ ਬਾਈ ਦੇ ਨਾਲ ਤੁਹਾਡੀ ਮੁਲਾਕਾਤ ਕਰਵਾਉਣ ਜਾ ਰਹੇ ਹਾਂ। ਖਾਸ ਗੱਲ ਕੀ ਹੈ ਕਿ ਇੱਕ ਨੌਜਵਾਨ ਹੈ ਜੋ ਕਿ ਪੜ੍ਹਾਈ ਦੇ ਨਾਲ ਨਾਲ ਗੱਡੀਆਂ ਨੂੰ ਮੋਡੀਫਾਈ ਕਰਨ ਦਾ ਜਿਹੜਾ ਕੰਮ ਕਰਦਾ, ਤੇ ਇਹ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਮੇਰੀ ਬੈਕ ਸਾਈਡ, ਇੱਥੇ 1 2 3 4 ਜਿਹੜੀਆਂ ਗੱਡੀਆਂ ਮੌਜੂਦਾ ਟਾਈਮ ਤੇ ਇੱਥੇ ਖੜ੍ਹੀਆਂ ਨੇ, ਜੋ ਕਿ ਇਹਨਾਂ ਵੱਲੋਂ ਮੋਡੀਫਾਈ ਕੀਤੀਆਂ ਗਈਆਂ ਨੇ। ਤੇ ਦੂਜੇ ਨੰਬਰ ਤੇ ਮੈਂ ਤੁਹਾਨੂੰ ਦੱਸ ਦਿੰਦਾ, ਇਹਨਾਂ ਦਾ ਪਿੱਛੇ ਗੈਰੇਜ ਹੈ ਤੇ ਉੱਥੇ ਵੀ ਬਹੁਤ ਸਾਰੀਆਂ ਗੱਡੀਆਂ ਜਿਹੜੀਆਂ ਖੜ੍ਹੀਆਂ ਨੇ ਤੇ ਮੋਡੀਫਾਈ ਜਿਹੜੀਆਂ ਹੋ ਰਹੀਆਂ ਨੇ। ਸੋ ਕਿਤੇ ਨਾ ਕਿਤੇ ਤੁਸੀਂ ਬਿਲਕੁਲ ਭੁਲੇਖਾ ਖਾ ਜਾਵੋਗੇ। ਤੁਹਾਨੂੰ ਫਸਟ ਗੱਡੀ ਕੋਲ ਪਹਿਲਾਂ ਲੈ ਕੇ ਚੱਲਦਾ, ਭੁਲੇਖਾ ਖਾ ਜਾਵੋਗੇ ਕਿ ਇਹ ਜਿਹੜੀ ਗੱਡੀ ਹੈ ਇਹ ਓਰੀਜਨਲ ਜਿਹੜੀ Thar ਹੋਊਗੀ। ਤੁਸੀਂ ਦੇਖ ਸਕਦੇ ਹੋ ਬਕਾਇਦਾ ਸਟਿੱਕਰ ਲੱਗੇ ਹੋਏ ਆ, ਟਾਇਰ ਤੁਸੀਂ ਦੇਖ ਸਕਦੇ ਹੋ, ਅੰਦਰੋਂ ਵੀ ਪੂਰਾ ਸੈਟਅਪ ਜਿਹੜਾ, ਤੇ ਤੁਸੀਂ ਭੁਲੇਖਾ ਜ਼ਰੂਰ ਤੁਹਾਨੂੰ ਲੱਗਿਆ ਹੋਊਗਾ ਕਿ ਜਿਹੜੀ ਓਰੀਜਨਲ Thar ਹੋਊਗੀ, ਪਰ ਮੈਂ ਤੁਹਾਨੂੰ ਦੱਸ ਦਿੰਦਾ ਇਹ ਓਰੀਜਨਲ Thar ਨਹੀਂ ਹੈ, ਇਹ ਵੀ jeep ਹੈ ਮੋਡੀਫਾਈ ਜਿਹੜੀ ਕੀਤੀ ਗਈ ਹੈ। ਤੇ ਬਾਈ ਦੀ ਜੇ ਕਲਾ ਦੀ ਅਸੀਂ ਗੱਲ ਕਰ ਲਈਏ, ਹੁਨਰ ਦੀ ਗੱਲ ਕਰੀਏ, ਤਾਂ ਬਾ ਕਮਾਲ ਦੀ ਜਿਹੜੀ ਕਲਾ ਉਹਨਾਂ ਦੀ। ਗੱਡੀਆਂ ਮੋਡੀਫਾਈ, ਇੱਕ ਪੁਰਾਣੀ ਆਪਾਂ ਕਹਿ ਦਈਏ ਕਬਾੜ ਨੂੰ ਇੱਕ ਨਵੀਂ ਸ਼ੇਪ ਦੇਣਾ, ਇੱਕ ਨਵੀਂ ਜ਼ਿੰਦਗੀ ਦੇਣਾ ਲੋਹੇ ਨੂੰ, ਤੇ ਕਿਤੇ ਨਾ ਕਿਤੇ ਹੱਥਾਂ ਦੇ ਵਿੱਚ ਕਹਿ ਦਈਏ, ਕਲਾ ਦੇ ਵਿੱਚ ਕਹਿ ਦਈਏ ਇੱਕ ਜਾਦੂ ਹੈ। ਤੇ ਇਹ ਤੁਸੀਂ ਗੱਡੀ ਦੇਖ ਸਕਦੇ ਹੋ, ਇਹ ਵੀ ਬਾਈ ਵੱਲੋਂ ਤਿਆਰ ਕੀਤੀ ਗਈ ਹੈ ਤੇ ਲੁੱਕ ਤੁਸੀਂ ਦੇਖ ਸਕਦੇ ਹੋ ਗੱਡੀ ਦੀ ਜਿਹੜੀ ਕਿੰਨੀ ਪਿਆਰੀ ਹੈ ਇਹਦੀ ਲੁੱਕ।
ਤੇ ਇਹ ਵੀ ਉਸੇ ਨੌਜਵਾਨ ਵੱਲੋਂ ਗੱਡੀ ਤਿਆਰ ਕੀਤੀ ਗਈ ਹੈ। ਤੇ ਇੱਕ ਇੱਧਰ ਹੋਰ ਖੜ੍ਹੀ ਹੈ ਬਲੈਕ ਕਲਰ ਦੀ ਗੱਡੀ, ਇਹ ਵੀ ਤੁਸੀਂ ਦੇਖ ਸਕਦੇ ਹੋ, ਤੇ ਨਾਲ ਇੱਧਰ ਇੱਕ ਹੋਰ jeep ਖੜ੍ਹੀ ਹੈ। ਸਾਰੀਆਂ ਜਿਹੜੀਆਂ ਗੱਡੀਆਂ ਨੇ ਇਹ ਉਹ ਬਾਈ ਦੇ ਵੱਲੋਂ ਤਿਆਰ ਕੀਤੀਆਂ ਗਈਆਂ ਨੇ। ਆਓ ਤੁਹਾਡੀ ਗੱਲਬਾਤ ਬਾਈ ਦੇ ਨਾਲ ਅਸੀਂ ਕਰਾਉਣੇ ਆ ਤੇ ਉਹਨਾਂ ਤੋਂ ਪੁੱਛਦੇ ਆ ਕਿ ਇਹ ਜਿਹੜੀਆਂ ਗੱਡੀਆਂ ਮੋਡੀਫਾਈ ਕੀਤੀਆਂ ਜਾਂਦੀਆਂ ਨੇ ਤੇ ਕਿਸ ਤਰ੍ਹਾਂ ਤੁਸੀਂ ਤਿਆਰ ਕਰਦੇ ਹੋ। ਬਾਈ ਜੀ ਮੇਰੇ ਨਾਲ ਮੌਜੂਦ ਨੇ। ਬਾਈ ਜੀ, ਕੀ ਹਾਲ ਚਾਲ ਨੇ? ਸਤਿ ਸ਼੍ਰੀ ਅਕਾਲ ਜੀ।
ਵਧੀਆ, ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਆ ਜੀ?
ਵੀਰੇ ਮੇਰਾ ਨਾਮ ਸਤਨਾਮ ਤਲਵੰਡੀ।
ਸਤਨਾਮ ਤਲਵੰਡੀ। ਅੱਛਾ, ਗੱਡੀਆਂ ਦਾ ਕਹਿੰਦੇ ਇੱਕ ਸ਼ੌਂਕ ਆ ਪੰਜਾਬੀਆਂ ਦਾ ਕਿ ਗੱਡੀਆਂ ਮੋਡੀਫਾਈ ਕਰਵਾਉਣ ਦਾ, ਤੇ ਤੁਸੀਂ ਕਦੋਂ ਤੋਂ ਫਿਰ ਗੱਡੀਆਂ ਜਿਹੜੀਆਂ ਮੋਡੀਫਾਈ ਕਰ ਰਹੇ ਹੋ?
ਹਾਂਜੀ ਹਾਂਜੀ। ਇਹ ਸਾਡੀ ਵਰਕਸ਼ਾਪ ਤਾਂ ਬਹੁਤ ਪੁਰਾਣੀ ਹੈ ਜੀ, ਅਤੇ ਪਰ ਹੁਣ ਵੀ ਜਿਵੇਂ ਟਰੈਂਡ ਚੱਲੀ ਜਾਂਦਾ, ਜਿਵੇਂ ਜਿਵੇਂ ਲੋਕ ਕਹਿੰਦੇ ਡਿਮਾਂਡ ਕਰਦੇ, ਉਵੇਂ ਉਵੇਂ ਆਪਾਂ ਮੋਡੀਫਾਈ ਕਰੀ ਜਾਂਦੇ ਹਾਂ। ਸਾਰਿਆਂ ਤੋਂ ਪਹਿਲਾਂ ਮੈਂ ਆਪਦੀ ਆਹ jeep ਤਿਆਰ ਕੀਤੀ ਸੀਗੀ, ਇਹਨੂੰ thar ਦੀ ਲੁੱਕ ਦਿੱਤੀ ਆ ਅਤੇ ਇਹਦੇ ਵਿੱਚ ਹੋਰ ਵੀ ਬਹੁਤ ਸਾਰੀਆਂ ਮੋਡੀਫਿਕੇਸ਼ਨਾਂ ਕੀਤੀਆਂ ਵਾ, ਅਤੇ ਉਹਦੇ ਕਰਕੇ ਵੀ ਇਹ ਰੀਲਸ 'ਤੇ ਬਹੁਤ ਵਾਇਰਲ ਹੋ ਗਈ ਅਤੇ jeep ਆਪਣੀ, ਅਤੇ ਤਾਂ ਕਰਕੇ ਉੱਥੋਂ ਬਾਅਦ ਲੋਕ ਵੀ ਸੇਮ ਭਾਲਦੇ ਚੀਜ਼ ਆ। ਦੋ ਆਪਾਂ ਤਿਆਰ ਕੀਤੀਆਂ, ਇੱਕ ਆਪਾਂ ਭੇਜਤੀ ਹੈ ਬਰਨਾਲਾ ਡਿਸਟ੍ਰਿਕਟ 'ਚ ਅਤੇ ਇੱਕ ਆਹ ਨਾਲ ਦੀ ਵਿਲੀ ਤਿਆਰ ਕੀਤੀ ਹੈ ਜੀ।
ਤੇ ਜੇ ਮੈਂ ਗੱਲ ਕਰਾਂ ਸਤਨਾਮ ਤਲਵੰਡੀ ਹੁਣ ਤੱਕ ਕਿੰਨੀਆਂ ਕੁ ਗੱਡੀਆਂ ਜਿਹੜੀਆਂ ਹੈਗੀਆਂ ਮੋਡੀਫਾਈ ਕਰ ਚੁੱਕਿਆ?
ਵੀਰੇ ਤਕਰੀਬਨ ਕਰਤੀਆਂ 10-12 ਸੇਮ ਇਹਦੇ ਨਾਲ ਦੀਆਂ, ਚਾਰ ਇਹਦੇ ਨਾਲ ਦੀਆਂ, ਬਾਕੀ ਥਾਰਾਂ ਵਾ ਅਤੇ ਇੱਕ ਉਹ thar ਆ, ਉਹ ਓਰੀਜਨਲ thar ਆ ਜਿਹੜੀ DI ਆਉਂਦੀ ਸੀਗੀ, ਉਹ 2012 ਮਾਡਲ ਹੈ।
ਤੇ ਜੇ ਮੈਂ ਗੱਲ ਕਰਾਂ ਉਹ thar ਦੀ, ਬਿਲਕੁਲ ਪਤਾ ਨਹੀਂ ਲੱਗਦਾ ਕਿ ਇਹ ਜਿਹੜੀ jeep ਹੈ ਤੇ ਤੁਸੀਂ ਬਿਲਕੁਲ ਹੂਬਹੂ thar ਜਿਹੜੀ ਬਣਾਤੀ ਆ, ਹਨਾ? ਤੇ ਇਹ ਫਿਰ ਕਿਵੇਂ ਕਿਤੋਂ ਸਿੱਖਿਆ ਤੁਸੀਂ ਪਹਿਲਾਂ ਕਿ ਇਸ ਤਰੀਕੇ ਨਾਲ ਵੀ ਕੰਮ ਹੋ ਸਕਦਾ, ਇਸ ਤਰੀਕੇ ਨਾਲ ਵੀ ਆਪਦੀ ਤੁਸੀਂ ਕਲਾ ਨੂੰ ਜਿਹੜਾ ਨਿਖਾਰ ਕੇ ਲੋਕਾਂ ਤੱਕ ਪਹੁੰਚਾ ਸਕਦੇ ਹੋ?
Thar ਆ ਜੀ, ਮਤਲਬ ਜਿਹੜੀ ਓਰੀਜਨਲ thar ਉਹ ਥੋੜ੍ਹੀ ਕੋਸਟਲੀ ਪੈਂਦੀ ਹੈ, ਇਸ ਕਰਕੇ ਆਪਾਂ ਜਿਹੜੀ MM 550 ਹੁੰਦੀ ਆ ਉਹਨੂੰ ਮੋਡੀਫਿਕੇਸ਼ਨ ਕਰ ਦਈਦੀ ਆ ਸਾਰੀ, ਜਿਵੇਂ ਓਰੀਜਨਲ ਟਾਈਪ ਹੁੰਦੀ ਉਵੇਂ ਬਣਾ ਦਈਦੀ ਆ। ਇਹਦਾ ਜਿਹੜਾ ਸਸਪੈਂਸ਼ਨ ਹੁੰਦਾ ਵਾ ਉਹ ਵੀ ਸੇਮ thar ਓਰੀਜਨਲ ਟਾਈਪ ਹੁੰਦਾ ਵਾ, ਇੰਜਣ ਵੀ ਸੇਮ ਹੁੰਦਾ ਵਾ, ਇਸੇ ਕਰਕੇ ਵੀ ਜਿਹੜਾ ਇਹਦਾ ਹਾਰਡ ਟੋਪ ਆ ਉਹ ਵੀ ਸੇਮ ਕਰ ਦਈਦਾ ਆਪਾਂ ਜਿਵੇਂ ਓਰੀਜਨਲ 'ਚ ਆਉਂਦਾ ਸੀਗਾ ਜੀ।
ਤੇ ਜੇ ਮੈਂ ਗੱਲ ਕਰਾਂ ਤਾਂ ਹੋਰ ਕਿਹੜੇ ਕਿਹੜੇ ਸ਼ੌਂਕ ਹੈਗੇ ਆ ਸਤਨਾਮ ਸਿੰਘ ਦੇ, ਤੇ ਪੜ੍ਹਾਈ ਕਿੱਥੋਂ ਤੱਕ ਕੀਤੀ ਆ ਜਾਂ ਕਰ ਰਹੇ ਹੋ, ਇਹਦੇ ਬਾਰੇ ਵੀ ਜ਼ਰੂਰ ਸਾਡੇ ਨਾਲ ਜਿਹੜੇ ਰਾਏ ਸਾਡੇ ਨਾਲ ਸਾਂਝੀ ਕਰੋ।
ਪੜ੍ਹਾਈ ਮੇਰੀ ਵੀਰੇ ਗ੍ਰੈਜੂਏਸ਼ਨ ਕੀਤੀ ਹੋਈ ਆ BCA, 2020 'ਚ ਪਾਸ ਆਊਟ ਕੀਤੀ ਸੀਗੀ, ਅਤੇ ਹੁਣ ਮੈਨੂੰ ਆਹ ਜੀਪਾਂ ਦਾ ਹੈਗਾ ਵਾ ਵੀ ਸ਼ੌਂਕ ਆ ਵੀ ਬਣਾਉਣੀਆਂ ਵਾ, ਅਤੇ ਇਸੇ ਲਾਈਨ 'ਚ ਮੈਂ ਅੱਗੇ ਆਊਂਗਾ ਜੀ।
ਤੇ ਇਹ ਤੋਂ ਇਲਾਵਾ ਕੋਈ ਹੋਰ ਸ਼ੌਂਕ ਜਿਹੜੇ ਕੀ ਕੀ ਰੱਖਦੇ ਹੋ?
ਬਸ ਸ਼ੌਂਕ ਮੈਨੂੰ ਜੀਪਾਂ ਦਾ ਹੀ ਹੈ ਜੀ ਇਕੱਲਾ।
ਅੱਛਾ, ਜੀਪਾਂ ਤਿਆਰ ਕਰਨੀਆਂ। ਤੇ ਜਦੋਂ ਫਿਰ ਤੁਸੀਂ jeep ਇੱਕ ਤਿਆਰ ਕਰ ਦਿੰਦੇ ਹੋ ਤੇ ਫਿਰ ਜਦੋਂ ਤੁਹਾਡੇ ਕੋਲ ਕੋਈ ਕਲਾਇੰਟ ਆਉਂਦਾ ਹੈ ਕਿ ਮੇਰੀ ਇਹ jeep ਹੈ, ਇਹਨੂੰ ਆਪਾਂ ਤਿਆਰ ਕਰਨਾ, ਜਦੋਂ ਫਿਰ ਤਿਆਰ ਕਰ ਦਿੰਦੇ ਹੋ ਫਿਰ ਕਲਾਇੰਟ ਕਿੰਨਾ ਖੁਸ਼ ਹੁੰਦਾ ਕਿ ਉਹ ਜਿਹੜੀ ਹਿਸਾਬ ਨਾਲ ਉਹਨਾਂ ਦੀ ਡਿਮਾਂਡ ਹੁੰਦੀ ਹੈ ਉਸੇ ਤਰੀਕੇ ਨਾਲ ਜਿਹੜੀ jeep ਉਹ ਤਿਆਰ ਕਰ ਦਿੰਦੇ ਹੋ?
ਹਾਂਜੀ ਹਾਂਜੀ, ਸੇਮ ਜਿਵੇਂ ਉਹਨਾਂ ਦੀ ਹੁੰਦੀ ਡਿਮਾਂਡ ਉਵੇਂ ਤਿਆਰ ਕਰ ਦਈਦੀ ਹੈ, ਅਤੇ ਜਿਹੜਾ ਕੁਝ ਜਿਵੇਂ ਦੀ ਚਾਹੀਦਾ ਕਸਟਮਰ ਨੂੰ ਉਵੇਂ ਆਪਾਂ ਬਣਾ ਕੇ ਦੇ ਦਈਦਾ ਜੀ।
ਤੇ ਇਹ ਜਿੱਦਾਂ ਕਿ ਤੁਸੀਂ ਹੁਣ ਇਹ jeep ਤੁਸੀਂ ਆਪਣੀ ਖੁਦ ਹੀ ਮੋਡੀਫਾਈ ਕੀਤੀ ਆ ਨਾ, ਜਿਹੜੀ ਤੁਸੀਂ ਲਾਈਟਾਂ ਵਗੈਰਾ ਲਾਈਆਂ, ਟਾਇਰ ਤੁਸੀਂ ਲਾਏ ਆ, ਇਹਦਾ ਕੋਈ ਵੱਖਰਾ ਕੋਈ ਡਿਜ਼ਾਈਨ ਬਣਦਾ ਜਾਂ ਆਪਦੇ ਮਾਈਂਡ ਦੇ ਵਿੱਚ ਤੁਹਾਡੇ ਇਹ ਚੀਜ਼ ਆਉਂਦੀ ਆ ਵੀ ਇਹਨੂੰ ਆਪਾਂ ਇਹ ਐਂਗਲ ਦੇ ਕੇ ਇਸ ਤਰੀਕੇ ਨਾਲ ਕੰਮ ਹੋ ਸਕਦਾ?
ਇਹ ਤਾਂ ਜੀ ਮੇਰੀ ਆਪਦੀ ਖੁਆਇਸ਼ ਸੀਗੀ ਵੀ ਮੈਂ ਇਹਨੂੰ ਟਾਇਰ ਵੱਡੇ ਪਾਉਣੇ ਆ ਅਤੇ thar ਦੀ ਲੁੱਕ ਦੇਣੀ ਆ, ਅਤੇ ਇੱਕ ਮੇਰਾ ਫੇਵਰੇਟ ਕਲਰ ਬਲੈਕ ਆ ਤਾਂ ਇਹਨੂੰ ਬਲੈਕ ਕਲਰ ਕਰਤਾ ਜੀ ਆਪਾਂ।
ਜਦੋਂ ਕਲਾਇੰਟ ਫਿਰ ਆਉਂਦਾ ਤਾਂ ਉਹ ਅਲੱਗ-ਅਲੱਗ ਆਪਣੀਆਂ ਡਿਮਾਂਡ ਲੈ ਕੇ ਆਉਂਦੇ ਨੇ ਕਿ ਸਾਨੂੰ ਇਸ ਤਰ੍ਹਾਂ ਦੀ ਗੱਡੀ ਚਾਹੀਦੀ ਹੈ, ਅਸੀਂ ਇਸ ਤਰੀਕੇ ਨਾਲ, ਕਈ ਵਾਰ ਕੋਈ ਤੁਹਾਡੇ ਕੋਲ ਕੋਈ ਡਿਜ਼ਾਈਨ ਵੀ ਲੈ ਕੇ ਆਉਂਦਾ ਹੋਊਗਾ ਕਿ ਸਾਨੂੰ ਇਸ ਤਰੀਕੇ ਦੀ ਗੱਡੀ ਚਾਹੀਦੀ ਹੈ, ਫਿਰ ਉਸੇ ਤਰੀਕੇ ਦੀ ਕਿੱਦਾਂ ਤਿਆਰ ਹੁੰਦੀ?
ਬਈ ਜਿਵੇਂ ਆਪਾਂ ਨੂੰ ਇਹ ਕਸਟਮਰ ਜਿਹੜੀ ਹਿਸਾਬ ਦੀ ਪਿੱਕ ਦਿਖਾਉਂਦਾ ਬਾਈ, ਉਸ ਹਿਸਾਬ ਨਾਲ ਆਪਾਂ ਪਹਿਲਾਂ ਬੋਡੀ ਡਿਜ਼ਾਇਨ ਕਰ ਲਈਦੀ ਆ, ਫਿਰ ਜਿਹੜਾ ਜਿਵੇਂ ਜਿਸ ਤਰ੍ਹਾਂ ਦੇ ਅਲਾਏ ਚਾਹੀਦੇ ਆ, ਸੀਟ ਚਾਹੀਦੀਆਂ, ਇੰਜਨ ਚਾਹੀਦਾ, ਉਸ ਤਰ੍ਹਾਂ ਦੀ ਆਪਾਂ ਰਿਕੁਆਇਰਮੈਂਟ ਪੂਰੀ ਕਰ ਦਈਦੀ ਹੈ ਜੀ।
ਤੇ ਜੇ ਮੈਂ ਗੱਲ ਕਰ ਲਾਂ ਤਾਂ ਇੱਕ ਗੱਡੀ ਨੂੰ ਤਿਆਰ ਹੋਣ ਦੇ ਵਿੱਚ ਕਿੰਨਾ ਕੁ ਸਮਾਂ ਲੱਗ ਜਾਂਦਾ ਹੈ, ਕਿੰਨੀ ਕੁ ਮਿਹਨਤ ਇਹਦੇ ਵਿੱਚ ਹੁੰਦੀ ਹੈ?
ਤਕਰੀਬਨ 3 ਕੁ ਮਹੀਨੇ ਦਾ ਸਮਾਂ ਲੱਗਦਾ ਵਾ ਇਹਨੂੰ ਕੰਪਲੀਟ ਹੋਣ ਨੂੰ, ਕਿਉਂਕਿ ਅਲੱਗ-ਅਲੱਗ ਪਾਰਟਸ ਹੁੰਦੇ ਆ, ਜਿਵੇਂ ਕਈ ਵਾਰੀ ਮਿਲਦਾ ਨਹੀਂ ਗਾ, ਉਹ ਟਾਈਮ ਲੈ ਲੈਂਦੇ ਆ ਪਾਰਟ, ਅਤੇ ਇਸ ਕਰਕੇ ਵੀ 3 ਕੁ ਮਹੀਨੇ ਦਾ ਮੰਨ ਕੇ ਚੱਲਦੇ ਵੀ ਕੰਪਲੀਟ ਹੋ ਜਾਂਦੀ ਹੈ।
ਤੇ ਜੇ ਮੈਂ ਗੱਲ ਕਰਾਂ ਤਾਂ ਤੁਹਾਡਾ ਜਿਹੜਾ ਇੱਥੇ ਤੁਸੀਂ ਵਰਕਸ਼ਾਪ ਆ ਤੁਹਾਡੀ, ਇੱਥੇ ਹੀ ਤੁਸੀਂ ਸਾਰੀਆਂ ਗੱਡੀਆਂ ਮੋਡੀਫਾਈ ਕਰਦੇ ਹੋ?
ਹਾਂਜੀ, ਇੱਥੇ ਮੋਡੀਫਿਕੇਸ਼ਨ ਪਿੰਡ ਹੀ ਕਰਦੇ ਹਾਂ ਆਪਾਂ ਸਾਰੀ, ਜਿਵੇਂ ਇੰਜਨ ਦਾ ਕੰਮ ਹੋ ਗਿਆ ਸਾਰਾ, ਓਵਰਆਲਿੰਗ ਕਰਨੀ ਆ ਜਾਂ ਹੋਰ ਕੋਈ ਵੱਖਰੇ ਤਰ੍ਹਾਂ ਦੀ ਮੋਡੀਫਿਕੇਸ਼ਨ ਕਰਨੀ ਆ, ਆਪਾਂ ਇੱਥੇ ਹੀ ਕਰੀਦੀ ਸਾਰਾ ਕੁਛ।
ਸੋ ਕਿਤੇ ਨਾ ਕਿਤੇ ਜਿਹੜਾ ਪੰਜਾਬੀਆਂ ਦਾ ਇੱਕ ਵੱਖਰਾ ਸ਼ੌਂਕ ਹੈਗਾ ਕਿ ਜਿਹੜੀਆਂ ਗੱਡੀਆਂ ਅੱਜ ਕੱਲ੍ਹ ਲੋਕ ਬਹੁਤ ਸਾਰੇ ਗੱਡੀਆਂ ਜਿਹੜੇ ਮੋਡੀਫਾਈ ਲੋਕ ਕਰਵਾਉਂਦੇ ਆ, ਜੀਪਾਂ ਮੋਡੀਫਾਈ ਕਰਵਾਉਂਦੇ ਆ, ਪਰ ਵਿਰਲੇ ਹੀ ਬੰਦੇ ਹੁੰਦੇ ਆ ਜਿਹੜੇ ਜੀਪਾਂ ਨੂੰ ਮੋਡੀਫਾਈ ਕਰਦੇ ਆ, ਕਿਉਂਕਿ ਹਰ ਇੱਕ ਬੰਦੇ ਦੇ ਜਿਹੜਾ ਵੱਸ ਦਾ ਕੰਮ ਨਹੀਂ ਹੁੰਦਾ ਕਿ ਕਲਾਇੰਟ ਦੀ ਜਿਹੜਾ ਡਿਮਾਂਡ ਦੇ ਹਿਸਾਬ ਨਾਲ ਉਸ jeep ਨੂੰ ਮੋਡੀਫਾਈ ਕੀਤਾ ਜਾਵੇ, ਉਸ ਤਰ੍ਹਾਂ ਤਿਆਰ ਕੀਤਾ ਜਾਵੇ। ਕੋਈ ਵੱਖਰੇ ਹੀ ਕਾਰੀਗਰ ਇਸ ਤਰ੍ਹਾਂ ਦੇ ਹੁੰਦੇ ਆ ਜਿਨ੍ਹਾਂ ਵੱਲੋਂ ਕੰਮ ਕੀਤਾ ਜਾਂਦਾ। ਤਾਂ ਇਸੇ ਤਰ੍ਹਾਂ ਦਾ ਜਿਹੜਾ ਇੱਕ ਵੱਖਰਾ ਆਪਾਂ ਕਹਿ ਦਈਏ ਕਾਰੀਗਰ ਹੈ ਸਤਨਾਮ ਤਲਵੰਡੀ, ਤੇ ਜਿਹੜਾ ਕਿ ਜੀਪਾਂ ਨੂੰ ਹੂਬਹੂ ਓਰੀਜਨਲ ਦੀ ਲੁੱਕ ਦੇ ਦਿੰਦਾ ਤੇ ਬਾ ਕਮਾਲ ਜਿਹੜੀ ਲੁੱਕ ਹੈ ਫਿਰ ਗੱਡੀ ਦੀ ਨਿਖਰ ਕੇ ਜਿਹੜੀ ਸਾਹਮਣੇ ਆਉਂਦੀ ਆ। ਸੋ ਜੇਕਰ ਤੁਸੀਂ ਵੀ ਕੋਈ ਗੱਡੀ ਜਿਹੜੀ ਮੋਡੀਫਾਈ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਵੀ ਜੇਕਰ ਤੁਹਾਡਾ ਵੀ ਦਿਲ ਕਰਦਾ ਕਿ ਅਸੀਂ ਵੀ ਕਿਸ ਤਰ੍ਹਾਂ ਦੀ ਕਾਰ jeep ਜਿਹੜੀ ਹੈ ਮੋਡੀਫਾਈ ਕਰਵਾਉਣੀ ਆ, ਤਾਂ ਇੱਕ ਵਾਰ ਤੁਸੀਂ ਬਾਈ ਨਾਲ ਕੰਟੈਕਟ ਜ਼ਰੂਰ ਕਰ ਸਕਦੇ ਹੋ ਤੇ ਆਪਣੀ ਮਨਪਸੰਦ ਦੀ ਜਿਹੜੀ ਗੱਡੀ ਹੈ ਉਹ ਤੁਸੀਂ ਮੋਡੀਫਾਈ ਕਰਵਾ ਸਕਦੇ ਹੋ। ਤੁਸੀਂ ਸਾਡੇ ਨਾਲ ਜੁੜੇ ਹੋ, the city headlines ਦੇਖ ਰਹੇ ਹੋ, ਮੈਂ ਤੁਹਾਡਾ ਦੋਸਤ ਗਗਨ ਸਮਾਦ ਨਾਲ ਕੈਮਰਾਮੈਨ ਪ੍ਰਿੰਸ ਕੁਮਾਰ।